ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਜਾਣਕਾਰੀ ਦੇਵਾਂਗੇ ਜੀ ਚਾਹ ਪੱਤੀ ਬਾਰੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਸਪੈਸ਼ਲ ਵੀਡੀਓ ਤੁਹਾਡੇ ਲਈ ਇਹ ਚਾਹ ਪੱਤੀ ਬਾਰੇ ਲੈ ਕੇ ਆਏ ਹਾਂ ਜੀ। ਜਿਵੇਂ ਕਿ ਕਈ ਭੈਣ ਭਰਾਵਾਂ ਦੇ ਚਾਹ ਪੀਣ ਨਾਲ ਤੇਜ਼ਾਬ ਬਣ ਜਾਂਦਾ ਗਾ, ਤੇ ਇਹ ਆਪਾਂ ਕਿਵੇਂ ਵਰਤਣੀ ਹੈ ਚਾਹ ਪੱਤੀ, ਤੇ ਇਹੀ ਜਾਣਕਾਰੀ ਦੇਵਾਂਗੇ ਅੱਜ। ਤੇ ਜੇਕਰ ਤੁਸੀਂ ਇਹ ਤਰੀਕਾ ਦੇਖ ਲਿਆ ਜੀ ਚਾਹ ਪੱਤੀ ਵਰਤਣ ਦਾ, ਤਾਂ ਤੁਹਾਡੇ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਤੇ ਇਹਦੇ ਵਿੱਚ ਜਿਵੇਂ ਬਹੁਤ ਸਾਰੇ ਕੈਮੀਕਲ ਵਗੈਰਾ ਹੁੰਦੇ ਹੈਗੇ ਚਾਹ ਪੱਤੀ ਦੇ ਵਿੱਚ, ਤੇ ਉਹਨਾਂ ਬਾਰੇ ਕੁਝ ਜਾਣਕਾਰੀ ਦੇਵਾਂਗੇ ਆਪਾਂ। ਤੇ ਬਾਕੀ ਇਹਦੇ ਵਿੱਚ ਇੱਕ ਆਪਾਂ ਚੀਜ਼ ਮਿਲਾਵਾਂਗੇ ਇਹ ਜੀ, ਜਿਹਦੇ ਨਾਲ ਜਿਵੇਂ ਕਿ ਚਾਹ ਦੀ ਤਸੀਰ ਗਰਮ ਹੁੰਦੀ ਹੈ, ਚਾਹ ਜਦੋਂ ਆਪਾਂ ਪੀਂਦੇ ਹਾਂ ਤਾਂ ਅੰਦਰ ਆਪਣੇ ਕਈ ਵਾਰ ਗਰਮੈਸ਼ ਹੋ ਜਾਂਦੀ ਹੈ, ਤਾਂ ਇਹਨੂੰ ਆਪਾਂ ਠੰਡੀ ਕਿਵੇਂ ਕਰ ਸਕਦੇ ਹਾਂ ਤਸੀਰ ਇਹਦੀ ਆਪਾਂ ਚਾਹ ਪੱਤੀ ਦੀ, ਤੇ ਇਹ ਆਪਾਂ ਜਾਣਕਾਰੀ ਦੇਵਾਂਗੇ ਜੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਲੈ ਲਾਂਗੇ ਜੀ ਇੱਕ ਛਾਣਨੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਚਾਹ ਪੱਤੀ ਨੂੰ ਛਾਣਾਂਗੇ ਜੀ। ਤੇ ਚਾਹ ਪੱਤੀ ਤਾਂ ਜੀ ਆਪਾਂ ਅਕਸਰ ਵਰਤਦੇ ਹਾਂ ਘਰਾਂ ਦੇ ਵਿੱਚ, ਕਿਉਂਕਿ ਆਪਣੇ ਚਾਹ ਗਰਮੀ ਦੇ ਵਿੱਚ ਵੀ ਬਣਦੀ ਹੈ ਤੇ ਸਰਦੀ ਦੇ ਵਿੱਚ ਵੀ ਆਪਣੇ ਕਈ ਕਈ ਵਾਰ ਚਾਹ ਬਣ ਜਾਂਦੀ ਹੈਗੀ, ਤੇ ਜਿਹਦੇ ਕਾਰਨ ਤੇਜ਼ਾਬ ਬਣ ਜਾਂਦਾ ਇਹ ਜਦੋਂ ਆਪਾਂ ਚਾਹ ਪੀਂਦੇ ਹੈਗੇ ਵਾਰ-ਵਾਰ। ਤੇ ਇਸ ਤਰੀਕੇ ਨਾਲ ਚਾਹ ਪੱਤੀ ਦਾ ਪ੍ਰਯੋਗ ਕਰੋਗੇ ਤਾਂ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਤੇ ਇਹ ਵੇਖੋ ਜੀ, ਇਹ ਬਰੀਕ ਪਾਊਡਰ ਨਿਕਲ ਰਿਹਾ ਇਹ ਛਾਣੇ ਤੋਂ। ਚਾਹ ਪੱਤੀ ਨੂੰ ਤੁਸੀਂ ਇਸ ਤਰੀਕੇ ਨਾਲ ਛਾਣ ਲੈਣਾ ਚੰਗੀ ਤਰ੍ਹਾਂ। ਜਦੋਂ ਵੀ ਆਪਾਂ ਚਾਹ ਪੱਤੀ ਲੈ ਕੇ ਆਉਂਦੇ ਆ ਜੀ ਬਾਜ਼ਾਰੋਂ, ਤਾਂ ਤੁਸੀਂ ਡੱਬੇ ਦੇ ਵਿੱਚ ਪਾਉਣ ਤੋਂ ਪਹਿਲਾਂ ਇਸ ਤਰੀਕੇ ਨਾਲ ਛਾਣ ਲੈਣਾ ਚਾਹ ਪੱਤੀ ਨੂੰ ਚੰਗੀ ਤਰ੍ਹਾਂ। ਤੇ ਜਿਹੜੇ ਇਹਦੇ ਬਰੀਕ ਬਰੀਕ ਕਣ ਹੁੰਦੇ ਹੈਗੇ, ਤੇ ਇਸ ਤਰੀਕੇ ਨਾਲ ਇਹ ਨਿਕਲ ਆਉਣਗੇ। ਇਹ ਵੇਖੋ ਜਿਵੇਂ ਇਹ ਨਿਕਲ ਆਏ ਇਹ। ਤੇ ਇਹ ਛਾਨਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਚਾਹ ਪੱਤੀ ਇਸ ਤਰੀਕੇ ਨਾਲ। ਤੇ ਹੁਣ ਜਿਹੜਾ ਇਹ ਚਾਹ ਪੱਤੀ ਦਾ ਪਾਊਡਰ ਜਿਹਾ ਇਹ ਨਿਕਲਿਆ ਇਹ, ਤੇ ਇਹ ਬਹੁਤ ਜ਼ਿਆਦਾ ਕੈਮੀਕਲ ਹੀ ਹੁੰਦੇ ਇੱਕ ਤਰ੍ਹਾਂ ਦੇ ਇਹ। ਤੇ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਚਾਹ ਪੱਤੀ ਨੂੰ ਜ਼ਰੂਰ ਛਾਣ ਲੈਣਾ ਜੀ ਵਰਤਣ ਤੋਂ ਪਹਿਲਾਂ, ਡੱਬੇ ਦੇ ਵਿੱਚ ਪਾਉਣ ਤੋਂ ਪਹਿਲਾਂ। ਤੇ ਹੁਣ ਆਪਾਂ ਇਹਨੂੰ ਜੀ ਵੇਸਟ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਦਰਖਤਾਂ ਦੀਆਂ ਜੜ੍ਹਾਂ ਦੇ ਵਿੱਚ ਪਾ ਦਾਂਗੇ। ਕਈ ਵਾਰ ਆਪਣੇ ਫੁੱਲ ਫਲ ਵਾਲੇ ਪੇੜ ਪੌਦੇ ਜਾਂ ਛੋਟੇ ਆਹ ਲੱਗੀਆਂ ਹੁੰਦੀਆਂ ਵੇਲਾਂ ਵਗੈਰਾ, ਤੇ ਉਹਨਾਂ ਦੀਆਂ ਜੜ੍ਹਾਂ 'ਚ ਪਾ ਦਾਂਗੇ ਆਪਾਂ ਇਹਨਾਂ ਨੂੰ। ਤੇ ਇਹ ਜਿਵੇਂ ਆਪਣੇ ਗਮਲੇ 'ਚ ਲੱਗੀ ਹੋਈ ਹੈ ਇਹ ਫੁੱਲ ਬੁੱਕੀ, ਤੇ ਇਹ ਹੁਣ ਫੁੱਟਦੀ ਆਉਂਦੀ ਹੈ, ਤੇ ਇਹਦੇ ਆਪਾਂ ਵਿੱਚ ਪਾ ਦਾਂਗੇ ਇਹ ਚਾਹ ਪੱਤੀ ਦਾ ਪਾਊਡਰ ਇਸ ਤਰੀਕੇ ਨਾਲ। ਤੇ ਉੱਪਰ ਦੀ ਆਪਾਂ ਪਾ ਦਾਂਗੇ ਪਾਣੀ।
ਤੇ ਜਿਵੇਂ ਇਹ ਸੁੱਕੀ ਪਈ ਹੈਗੀ ਆਹ ਸਾਈਡਾਂ ਤੋਂ, ਤੇ ਇਹ ਵੀ ਹਰੀ ਭਰੀ ਹੋ ਜੂਗੀ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਉਹ ਜਿਹੜਾ ਪਾਊਡਰ ਸੀ ਉਹ ਪਾ ਆਂਦਾ ਆਪਾਂ ਫੁੱਲਾਂ ਵਾਲੇ ਗਮਲੇ ਦੇ ਵਿੱਚ। ਤੇ ਇਹ ਹੁਣ ਆਪਾਂ ਲੈ ਲਈ ਚਾਹ ਪੱਤੀ ਛਾਣ ਕੇ ਤੇ ਪਲੇਟ ਦੇ ਵਿੱਚ ਕੱਢ ਲਈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਅਜਿਹੀ ਚੀਜ਼ ਮਿਲਾਵਾਂਗੇ ਜਿਹਦੇ ਨਾਲ ਇਹਦੀ ਤਸੀਰ ਠੰਡੀ ਹੋ ਜੂਗੀ ਚਾਹ ਪੱਤੀ ਦੀ। ਤੇ ਜਦੋਂ ਆਪਾਂ ਚਾਹ ਬਣਾਵਾਂਗੇ ਤਾਂ ਆਪਾਂ ਨੂੰ ਅੰਦਰੋਂ ਗਰਮੈਸ਼ ਵੀ ਨਹੀਂ ਕਰੂਗੀ, ਚਾਹ ਪੀਣ ਨਾਲ ਗਰਮੈਸ਼ ਨਹੀਂ ਹੋਊਗੀ। ਤੇ ਇਹਦੇ ਲਈ ਜੀ ਆਪਾਂ ਲੈਤੀ ਇਹ ਸੌਂਫ। ਸੌਂਫ ਤੁਸੀਂ ਚਾਹ ਪੱਤੀ ਦੇ ਕੁਆਂਟੀਟੀ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੈਗੇ, ਕਿਉਂਕਿ ਆਪਾਂ ਜ਼ਿਆਦਾ ਸੌਂਫ ਵੀ ਨਹੀਂ ਪਾਉਣੀ ਹੈਗੀ ਗੀ। ਤੇ ਇਹ ਵੱਡਾ ਪੂਰਾ ਇੱਕ ਚਮਚਾ ਗਾ, ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਤੇ ਸੌਂਫ ਦੀ ਤਸੀਰ ਠੰਡੀ ਹੁੰਦੀ ਹੈ ਜੀ, ਤੇ ਇਹ ਬਹੁਤ ਜ਼ਿਆਦਾ ਵਧੀਆ ਇਹ ਚਾਹ ਪੱਤੀ ਦਾ ਟੇਸਟ ਵੀ ਹੋਊਗਾ ਤੁਹਾਡੀ ਦਾ, ਤੇ ਇਹ ਤਸੀਰ ਵੀ ਠੰਡੀ ਕਰ ਦੂਗੀ ਚਾਹ ਦੀ ਇਸ ਤਰੀਕੇ ਨਾਲ। ਤੇ ਚਾਹ ਪੱਤੀ ਨੂੰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਵਰਤ ਕੇ ਵੇਖੋ ਜੀ, ਤੇ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਤੁਹਾਨੂੰ ਇਸ ਤਰੀਕੇ ਨਾਲ ਚਾਹ ਪੱਤੀ। ਤੇ ਜੇਕਰ ਤੁਹਾਡੇ ਕੋਲ ਗੁਲਾਬ ਦੀਆਂ ਪੱਤੀਆਂ ਹੈਗੀਆਂ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੈਗੇ, ਸੁੱਕੀਆਂ ਹੋਈਆਂ ਗੁਲਾਬ ਦੀਆਂ ਪੱਤੀਆਂ। ਤੇ ਇਹੀ ਹੈ ਸਹੀ ਤਰੀਕਾ ਗਾ ਜੀ ਚਾਹ ਪੱਤੀ ਨੂੰ ਵਰਤਣ ਦਾ। ਤੇ ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਾਣਕਾਰੀ, ਤਾਂ ਇਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਵੀਡੀਓ ਨੂੰ। ਤੇ ਇੱਕ ਵਾਰ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਣਾ, ਜਿਹੜੇ ਵੀ ਭੈਣ ਭਰਾਵਾਂ ਦੇ ਤੇਜ਼ਾਬ ਬਣਦਾ ਗਾ, ਇਸ ਤਰੀਕੇ ਨਾਲ ਚਾਹ ਪੱਤੀ ਦਾ ਪ੍ਰਯੋਗ ਕਰਕੇ ਵੇਖਣਾ, ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਤੇ ਚਾਹ ਪੱਤੀ ਪ੍ਰਯੋਗ ਕਰਨ ਦਾ ਇਹ ਬਿਲਕੁਲ ਸਹੀ ਤਰੀਕਾ ਇਹ ਚਾਹ ਪੱਤੀ ਵਰਤਣ ਦਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਇਹ ਸਾਰੀ ਪੱਤੀ ਨੂੰ ਪਾ ਦਾਂਗੇ ਜੀ ਡੱਬੇ ਦੇ ਵਿੱਚ।